ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਧੰਨ ਵਾਹਿਗੁਰੂ ਸਾਹਿਬ ਜੀ। ਦੀਨ ਵਿਸਾਰਿਓ ਰੇ ਦੀਵਾਨੇ, ਦੀਨ ਵਿਸਾਰਿਓ ਰੇ, ਪੇਟ ਭਰਿਓ ਪਸ਼ੂਆ ਜਿਉ ਸੋਇਓ, ਮਨੁਖ ਜਨਮ ਹੈ ਹਾਰਿਓ। ਸਾਧ ਸੰਗਤ ਕਬਹੂ ਨਹੀਂ ਕੀਨੀ, ਰਚਿਓ ਧੰਦੈ ਝੂਠ। ਸੁਆਨ ਸੂਕਰ ਬਾਇਸ ਜਿਵੈ, ਭਟਕਤ ਚਾਲਿਓ ਊਠ। ਆਪਸ ਕਉ ਦੀਰਘ ਕਰ ਮਾਨੈ, ਔਰਨ ਕੋ ਲਗ ਮਾਤ। ਮਨਸਾ ਬਾਚਾ ਕਰਮਨਾ, ਮੈਂ ਦੇਖੇ ਦੋਜ਼ਖ ਜਾਤ। ਕਾਮੀ ਕ੍ਰੋਧੀ ਚਾਤੁਰੀ, ਬਾਜ਼ੀਗਰ ਬੇਕਾਮ। ਨਿੰਦਾ ਕਰਤੇ ਜਨਮ ਸਿਰਾਨੋ, ਕਬਹੂ ਨਾ ਸਿਮਰਿਓ ਰਾਮ। ਨਿੰਦਾ ਕਰਤੇ ਜਨਮ ਸਿਰਾਨੋ, ਕਬਹੂ ਨਾ ਸਿਮਰਿਓ ਰਾਮ। ਪਰਮ ਸਨਮਾਨਯੋਗ ਧੰਨ ਧੰਨ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਮੁਬਾਰਕ ਹਜ਼ੂਰੀ ਅੰਦਰ ਇਤਿਹਾਸਕ ਅਸਥਾਨ ਗੁਰਦੁਆਰਾ bangla sahib ਤੋਂ ਚੱਲ ਰਹੀ ਲੜੀਵਾਰ ਪਾਵਨ ਬਾਣੀ ਦੀ ਵਿਚਾਰ, ਤਿਸ ਲੜੀ ਤਾਹਿਤ ਸ਼ਹੀਦਾਂ ਦੇ ਸਿਰਤਾਜ ਧੰਨ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਤਿੰਨਾਂ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਪਾਵਨ ਪਵਿੱਤਰ ਸ਼ਬਦ, ਜੋ ਰਾਗ ਦੇਵ ਗੰਧਾਰੀ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ 532 ਉੱਪਰ ਸੁਭਾਇਮਾਨ ਹੈ।
ਜਿਸ ਦਾ ਪਾਠ ਆਪ ਜੀ ਨੇ ਅਤੀ ਸਤਿਕਾਰਯੋਗ ਭਾਈ ਸਾਹਿਬ ਹੋਣਾ ਪਾਸੋਂ ਸਰਵਣ ਕੀਤਾ ਹੈ। ਆਓ ਗੁਰੂ ਦਰਬਾਰ ਅੰਦਰ ਜਾਂ ਦੇਸ਼ ਵਿਦੇਸ਼ ਵਿੱਚ ਬੈਠ ਕੇ ਇੰਟਰਨੈਟ ਟੀਵੀ ਮਾਧਿਅਮ ਦੇ ਰਾਹੀਂ ਘਰਾਂ ਵਿੱਚ ਬੈਠੇ ਸਰਵਣ ਕਰ ਰਹੇ ਸਤਿਕਾਰਯੋਗ ਸਤਸੰਗੀ ਜਨੋ, ਗੁਰੂ ਸ਼ਬਦ ਦੀਆਂ ਵਿਚਾਰਾਂ ਆਰੰਭ ਕਰਨ ਤੋਂ ਪਹਿਲਾਂ ਗੁਰੂ ਮਰਿਆਦਾ ਅਨੁਸਾਰ ਫਤਿਹ ਦੀ ਸਾਂਝ ਪਾਓ। ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਅੱਜ ਦੇ ਇਸ ਪਾਵਨ ਸ਼ਬਦ ਦੇ ਦੁਆਰਾ ਪ੍ਰੇਮ ਤੇ ਪ੍ਰੇਮ ਦੇ ਰਸ ਦੀ ਪਰਿਭਾਸ਼ਾ ਨੂੰ ਆਪਣੇ ਬਚਨਾਂ ਦੁਆਰਾ ਬਿਆਨ ਕੀਤਾ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਤੇਰਾ ਜਨ ਰਾਮ ਰਸਾਇਣ ਮਾਤਾ। ਹੇ ਮਾਲਕ ਜੀ, ਜਿਹੜਾ ਤੁਹਾਡਾ ਜਨ ਹੈ, ਜਿਹੜਾ ਤੁਹਾਡਾ ਸੇਵਕ ਹੈ, ਉਹ ਰਾਮ ਰਸਾਇਣ ਮਾਤਾ, ਰਸ ਆਇਣ ਭਾਵ ਰਸ ਦਾ ਘਰ, ਜੋ ਪ੍ਰਮਾਤਮਾ ਹੀ ਹੈ ਕੇਵਲ। ਤੇਰਾ ਜਨ ਰਾਮ ਰਸਾਇਣ ਮਾਤਾ, ਤੁਹਾਡਾ ਜੋ ਸੇਵਕ ਹੈ, ਜਿਹੜਾ ਤੁਹਾਡੇ ਨਾਲ ਪ੍ਰੇਮ ਕਰਦਾ ਹੈ, ਉਹ ਤੁਹਾਡੇ ਪ੍ਰੇਮ ਦੇ ਰਸ ਵਿੱਚ ਮਸਤ ਹੈ। ਪ੍ਰੇਮ ਰਸਾ ਨਿਧ ਜਾਂ ਕੋ ਉਪਜੀ, ਛੋਡ ਨਾ ਕਾਹੂ ਜਾਤਾ। ਬੜਾ ਅਹਿਮ ਨੁਕਤਾ ਸਤਿਗੁਰੂ ਜੀ ਨੇ ਸ਼ਬਦ ਵਿੱਚ ਸਾਡੇ ਨਾਲ ਅੱਜ ਸਾਂਝਾ ਕੀਤਾ ਹੈ। ਮਹਾਰਾਜ ਕਹਿਣ ਲੱਗੇ, ਪ੍ਰੇਮ ਰਸਾ ਨਿਧ ਜਾਂ ਕੋ ਉਪਜੀ। ਹਰ ਵਿਅਕਤੀ ਕਿਤੇ ਨਾ ਕਿਤੇ ਪ੍ਰੇਮ ਆਪਣੇ ਜੀਵਨ ਦੇ ਵਿੱਚ ਪਾ ਕੇ ਬੈਠਾ ਹੋਇਆ ਹੈ। ਕਿਸੇ ਦਾ ਪ੍ਰੇਮ ਸੰਸਾਰ ਦੇ ਪਦਾਰਥਾਂ ਤੱਕ ਸੀਮਿਤ ਹੈ, ਕਿਸੇ ਦਾ ਪ੍ਰੇਮ ਸੰਸਾਰ ਦੀ ਧਨ ਦੌਲਤ, ਜਵਾਨੀ, ਹੁਸਨ, ਬਾਹਰ ਦੀ ਰੰਗਤ ਨਾਲ ਸੀਮਿਤ ਹੈ। ਸਤਿਗੁਰੂ ਜੀ ਕਹਿਣ ਲੱਗੇ, ਜਿਸ ਨੂੰ ਤੁਹਾਡੇ ਨਾਲ ਪ੍ਰੇਮ ਪੈ ਗਿਆ, ਉਹ ਤੁਹਾਡੇ ਰਸ ਵਿੱਚ, ਪ੍ਰੇਮ ਵਿੱਚ ਮਸਤ ਹੋ ਗਿਆ। ਤੇ ਦੂਜੀ ਗੱਲ ਇਹ, ਉਹ ਫਿਰ ਹੋਰ ਕਿਸੇ ਬੰਨੇ ਭਟਕੇਗਾ ਨਹੀਂ, ਕੁਰਾਹੇ ਨਹੀਂ ਪਵੇਗਾ। ਵੈਸੇ ਰਸ ਦਾ ਸੰਬੰਧ ਜੀਵਨ ਨਾਲ ਬੜਾ ਗੂੜ੍ਹਾ ਹੈ। ਕੋਈ ਵੀ ਮਨੁੱਖ ਕੰਮ ਕਰੇ, ਜੇ ਉਹਦੇ ਵਿੱਚੋਂ ਰਸ ਨਾ ਆਵੇ ਤੇ ਮਨੁੱਖ ਉਹ ਕੰਮ ਤਿਆਗ ਦਿੰਦਾ ਹੈ। ਰੋਟੀ ਹੈ, ਜੇ ਉਹਦੇ ਵਿੱਚੋਂ ਰਸ ਆ ਰਿਹਾ, ਸਵਾਦ ਲੱਗਦੀ ਹੈ, ਤੇ ਮਨੁੱਖ ਇੱਕ ਦੀ ਜਗ੍ਹਾ ਦੋ ਖਾਏਗਾ। ਜੇ ਬੇਸਵਾਦੀ ਲੱਗੇਗੀ ਤੇ ਮਨੁੱਖ ਛੱਡ ਦੇਵੇਗਾ, ਕਿਉਂਕਿ ਰਸ ਦਾ ਸੰਬੰਧ ਮਨੁੱਖ ਦੇ ਜੀਵਨ ਨਾਲ ਬੜਾ ਗੂੜ੍ਹਾ ਹੈ।
ਸਤਿਗੁਰੂ ਜੀ ਨੇ ਇਸ ਪ੍ਰੇਮ ਰਸ ਨੂੰ ਆਪਣੇ ਬਚਨਾਂ ਦੁਆਰਾ ਬੜਾ ਸੋਹਣਾ ਪ੍ਰਗਟ ਕੀਤਾ ਹੈ। ਪਹਿਲੀ ਗੱਲ ਤੇ ਇਹ ਦੱਸੀ ਮਹਾਰਾਜ ਨੇ, ਇਹ ਰਸ ਆਉਂਦਾ ਕਿਉਂ ਨਹੀਂ? ਰਸ ਕਿਹੜੀ ਚੀਜ਼ ਹੈ ਜਿਹੜੀ ਸਾਨੂੰ ਰੱਬ ਦੇ ਉਹਨਾਂ ਪਵਿੱਤਰ ਬਚਨਾਂ ਦੁਆਰਾ ਰਸ ਆਉਣ ਨਹੀਂ ਦਿੰਦੀ? ਸਤਿਗੁਰ ਨੇ ਬਚਨ ਕੀਤਾ ਹੈ, ਸੁਣੋ ਲੋਕਾ ਮੈਂ ਪ੍ਰੇਮ ਰਸ ਪਾਇਆ। ਸੰਸਾਰ ਦੇ ਲੋਕੋ, ਹੇ ਲੁਕਾਈ ਧਿਆਨ ਨਾਲ ਸੁਣੋ, ਮੈਂ ਪ੍ਰੇਮ ਰਸ ਪਾ ਲਿਆ ਹੈ। ਦੁਰਜਨ ਮਾਰੇ ਵੈਰੀ ਸੰਘਾਰੇ, ਵੈਰੀ ਮਾਰ ਦਿੱਤੇ, ਦੁਰਜਨ ਜੀਵਨ ਚੋਂ ਖਤਮ ਕਰ ਦਿੱਤੇ। ਜਿਹੜੇ ਅੰਦਰ ਪਾਪ ਸਨ, ਮਾੜੇ ਐਬ ਸਨ, ਸੁਭਾਅ ਦੀਆਂ ਮਾੜੀਆਂ ਵਾਦੀਆਂ ਸਨ, ਇਹ ਮੈਨੂੰ ਰਸ ਨਹੀਂ ਸੀ ਆਉਣ ਦਿੰਦੀਆਂ। ਸਤਿਗੁਰ ਮੋਕੋ ਹਰ ਨਾਮ ਦਿਵਾਇਆ, ਮੇਰੇ ਗੁਰੂ ਨੇ ਮੈਨੂੰ ਹਰੀ ਦਾ ਨਾਮ ਦਵਾ ਦਿੱਤਾ, ਜਿਹਦੇ ਨਾਲ ਮੈਨੂੰ ਰਸ ਜਿਹੜਾ ਹੈ ਉਹ ਆਉਣ ਲੱਗ ਪਿਆ। ਸਤਿਗੁਰੂ ਜੀ ਨੇ ਇਸ ਸੰਬੰਧ ਵਿੱਚ ਬਹੁਤ ਸੋਹਣੇ ਬਚਨ ਕੀਤੇ ਹਨ। ਉਦਾਹਰਨਾਂ ਸੰਸਾਰੀ ਦਿੱਤੀਆਂ ਮਹਾਰਾਜ ਨੇ। ਸਾਹਿਬ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਹਨ, ਪ੍ਰੇਮ ਤੇ ਪ੍ਰੇਮ ਦਾ ਰਸ, ਇਹ ਦੋਵੇਂ ਬਹੁਤ ਵਾਰੀ ਲਫ਼ਜ਼ਾਂ ਨਾਲ ਮਨੁੱਖ ਪ੍ਰੇਮ ਦੀਆਂ ਬਾਤਾਂ ਪਾਉਂਦਾ ਹੈ। ਇਹ ਪ੍ਰੇਮ ਦੀ ਪਰਿਭਾਸ਼ਾ ਵੀ ਸੰਸਾਰ ਦੇ ਮੁਤਾਬਕ ਦੋ ਪ੍ਰਕਾਰ ਦੀ। ਹਰੀ ਦਾ ਨਾਮ ਦਵਾ ਦਿੱਤਾ, ਜਿਹਦੇ ਨਾਲ ਮੈਨੂੰ ਰਸ ਜਿਹੜਾ ਹੈ ਉਹ ਆਉਣ ਲੱਗ ਪਿਆ। ਸਤਿਗੁਰੂ ਜੀ ਨੇ ਇਸ ਸੰਬੰਧ ਵਿੱਚ ਬਹੁਤ ਸੋਹਣੇ ਬਚਨ ਕੀਤੇ ਹਨ। ਉਦਾਹਰਨਾਂ ਸੰਸਾਰੀ ਦਿੱਤੀਆਂ ਮਹਾਰਾਜ ਨੇ। ਸਾਹਿਬ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਹਨ, ਪ੍ਰੇਮ ਤੇ ਪ੍ਰੇਮ ਦਾ ਰਸ, ਇਹ ਦੋਵੇਂ ਬਹੁਤ ਵਾਰੀ ਲਫ਼ਜ਼ਾਂ ਨਾਲ ਮਨੁੱਖ ਪ੍ਰੇਮ ਦੀਆਂ ਬਾਤਾਂ ਪਾਉਂਦਾ ਹੈ। ਇਹ ਪ੍ਰੇਮ ਦੀ ਪਰਿਭਾਸ਼ਾ ਵੀ ਸੰਸਾਰ ਦੇ ਮੁਤਾਬਕ ਦੋ ਪ੍ਰਕਾਰ ਦੀ, ਇੱਕ ਹਕੀਕੀ ਤੇ ਇੱਕ ਮਜਾਜੀ। ਮਜਾਜੀ ਉਹ ਹੁੰਦੀ ਹੈ ਜਿਹੜੀ ਲਫ਼ਜ਼ਾਂ ਤੱਕ ਸੀਮਤ ਹੋਵੇ, ਹਕੀਕੀ ਉਹ ਹੁੰਦੀ ਹੈ ਜਿਹਦੇ ਨਾਲ ਪ੍ਰੇਮ ਕੀਤਾ ਜਾਏ, ਜੇ ਕਿਤੇ ਇਮਤਿਹਾਨ ਦੀ ਘੜੀ ਆ ਜਾਏ ਵੀ ਉਹ ਪ੍ਰੇਮ ਦੀ ਪ੍ਰੀਖਿਆ ਵਿੱਚੋਂ ਗੁਜ਼ਰਨਾ ਪਵੇ, ਮਨੁੱਖ ਆਪਣਾ ਆਪ ਵਾਰ ਦੇਵੇ ਪਰ ਉਸ ਪ੍ਰੇਮ ਦੇ ਵਿੱਚ ਫਿੱਕ ਨਾ ਪੈਣ ਦੇਵੇ, ਇਹਨੂੰ ਹਕੀਕੀ ਇਸ਼ਕ ਕਹਿੰਦੇ ਹਨ। ਜਿਹੜਾ ਮਜਾਜੀ ਇਸ਼ਕ ਹੁੰਦਾ ਉਹ ਤੇ ਲਫ਼ਜ਼ਾਂ ਦੁਆਰਾ ਹੈ। ਬਹੁਤ ਵਾਰੀ ਮਾਂ ਬਾਪ, ਭੈਣ ਭਰਾ, ਪਤੀ ਪਤਨੀ ਵੀ ਇੱਕ ਦੂਜੇ ਵਿੱਚ ਪ੍ਰੇਮ ਕਰਦੇ ਨੇ, ਪਰ ਜਿਹੜਾ ਕੁਝ ਪਦਾਰਥਾਂ ਕਰਕੇ ਟੁੱਟ ਜਾਂਦਾ ਮਜਾਜੀ ਇਸ਼ਕ ਹੈ, ਕੇਵਲ ਸਰੀਰ ਦੇ ਤਲ ਤੱਕ ਸੀਮਤ ਹੈ। ਪਰ ਜਿਹੜਾ ਹਕੀਕੀ ਇਸ਼ਕ ਹੁੰਦਾ ਹੈ ਉਹ ਪ੍ਰੇਮ ਸਰੀਰ ਦੇ ਤਲ ਤੱਕ ਸੀਮਤ ਨਹੀਂ ਰਹਿੰਦਾ। ਉਹ ਤੇ ਜੇ ਕਿਤੇ ਚੋਣ ਕੀਤੀ ਜਾਏ, ਪੁੱਛਿਆ ਜਾਏ ਪ੍ਰੇਮ ਕਰਨ ਵਾਲੇ ਨੂੰ ਕਿ ਕੀ ਆਪਣੇ ਪ੍ਰੇਮ ਦੀ ਇਸ ਪਰਿਭਾਸ਼ਾ ਜਾਂ ਇਹ ਨਤੀਜੇ ਵਿੱਚੋਂ ਗੁਜ਼ਰਨਾ ਪਵੇ ਤੇ ਕਿਸ ਹੱਦ ਤੱਕ ਜਾ ਸਕਦਾ ਹੈ, ਤੇ ਪ੍ਰੇਮ ਕਰਨ ਵਾਲਾ ਇਹ ਵੀ ਕਹਿ ਸਕਦਾ ਕਿ ਮੈਂ ਆਪਣਾ ਆਪ ਵਾਰ ਸਕਦਾ। ਪੜ੍ਹੋ ਸਤਿਗੁਰ ਦੀ ਬਾਣੀ, ਦੁੱਧ ਦੇ ਵਿੱਚ ਪਾਣੀ ਪਾ ਕੇ ਰੱਖਿਆ ਜਾਂਦਾ। ਸਤਿਗੁਰ ਨੇ ਬਾਣੀ 'ਚ ਬੜੇ ਪਿਆਰੇ ਬਚਨ ਕੀਤੇ ਨੇ। ਮਹਾਰਾਜ ਬਖਸ਼ਿਸ਼ ਕਰਦੇ ਨੇ, ਰੇ ਮਨ ਐਸੀ ਹਰ ਸਿਉ ਪ੍ਰੀਤ ਕਰ ਜੈਸੀ ਜਲ ਦੁੱਧ ਹੋਏ।
ਮੇਰੀਆਂ ਭੈਣਾਂ ਜਾਣਦੀਆਂ ਨੇ, ਜਦੋਂ ਦੁੱਧ ਨੂੰ ਆਪਾਂ ਘਰ ਵਿੱਚ, ਕਿਚਨ ਦੇ ਵਿੱਚ, ਰਸੋਈ ਦੇ ਵਿੱਚ ਗਰਮ ਕਰਦੇ ਹਾਂ ਤੇ ਦੁੱਧ ਵਿੱਚ ਥੋੜਾ ਬਹੁਤਾ ਅਸੀਂ ਪਾਣੀ ਤਾਂ ਪਾਉਂਦੇ ਹਾਂ ਕਿ ਦੁੱਧ ਗਰਮ ਕਰਨ ਵਕਤ ਥੱਲੇ ਨਾ ਲੱਗੇ, ਵੀ ਜੇ ਨਿਰਾ ਦੁੱਧ ਪਤੀਲੇ ਵਿੱਚ ਪਾ ਕੇ, ਬਰਤਨ 'ਚ ਪਾ ਕੇ ਗਰਮ ਕੀਤਾ ਤੇ ਸੜ ਜਾਏਗਾ। ਸ਼ਾਇਦ ਇਸ ਦੁੱਧ ਵਿੱਚ ਪਾਣੀ ਪਾ ਕੇ ਗਰਮ ਕਰਦੇ ਹਾਂ ਤੇ ਕਈਆਂ ਨੇ ਵੇਖਿਆ ਹੋਵੇਗਾ, ਪਰ ਜੋ ਸਤਿਗੁਰ ਨੂੰ ਉਹਦੇ ਵਿੱਚੋਂ ਚੰਗੀ ਗੱਲ ਲੱਗੀ, ਸਿੱਖਿਆ ਬੜੀ ਮਹਾਰਾਜ ਨੇ ਪਿਆਰੀ ਦਿੱਤੀ। ਕਹਿਣ ਲੱਗੇ ਦੁੱਧ ਵਿੱਚ ਪਾਣੀ ਪਾ ਕੇ ਜਦੋਂ ਅੱਗ ਤੇ ਰੱਖਿਆ, ਪਾਣੀ ਕਹਿਣ ਲੱਗਾ ਦੁੱਧ ਨੂੰ, ਤੇਰਾ ਧੰਨਵਾਦ, ਵੈਸੇ ਤੇ ਮੈਂ ਰੋੜਿਆ ਜਾਨਾ ਨਾਲੀਆਂ ਦੇ ਵਿੱਚ, ਲੋਕ ਮੈਨੂੰ ਗਲਤ ਵੀ ਇਸਤੇਮਾਲ ਕਰਦੇ ਨੇ, ਪਰ ਤੇਰਾ ਧੰਨਵਾਦ, ਦੁੱਧ ਆਪਣੇ ਵਿੱਚ ਪਾ ਕੇ ਤੂੰ ਮੇਰੀ ਵੀ ਕੀਮਤ ਆਪਣੇ ਵਰਗੀ ਕਰ ਲਈ। ਜਿੰਨੀ ਪਾਣੀ ਦੀ ਪਾਣੀ ਰਹਿਣਾ, ਪਰ ਦੁੱਧ ਪਾਣੀ 'ਚ ਰਲ ਜਾਏ ਤੇ ਪਾਣੀ ਦੀ ਕੀਮਤ ਵੀ ਦੁੱਧ ਨਾਲ ਪੈ ਜਾਂਦੀ ਹੈ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ ਜੈਸੀ ਜਲ ਦੁੱਧ ਹੋਏ। ਕਮਾਲ ਦੀ ਗੱਲ ਵੇਖੋ, ਅਵਟਣ ਆਪੇ ਖਪੈ ਦੁੱਧ ਕੋ ਖਪਣ ਨਾ ਦੇ। ਇਹ ਹਕੀਕੀ ਇਸ਼ਕ ਦੀ ਗੱਲ ਹੈ। ਪਾਣੀ ਨੇ ਦੁੱਧ ਨੂੰ ਕਿਹਾ, ਕਹਿਣ ਲੱਗਾ ਜੇ ਮੇਰਾ ਤੇਰੇ ਨਾਲ ਪ੍ਰੇਮ ਹੈ, ਤੂੰ ਮੈਨੂੰ ਆਪਣੇ ਵਿੱਚ ਪਾ ਕੇ ਮੇਰੀ ਕੀਮਤ ਆਪਣੇ ਨਾਲ ਪਵਾਈ, ਉਦਾਂ ਤੇ ਮੈਂ ਰੋੜਿਆ ਜਾਣਾ, ਪਰ ਤੇਰੇ ਵਿੱਚ ਪੈ ਗਿਆ। ਜੇ ਤੂੰ 25 ਰੁਪਏ ਲੀਟਰ ਵਿਕਦਾ ਹੈ, ਤੂੰ 30 ਰੁਪਏ ਲੀਟਰ ਵਿਕਦਾ, ਅੱਜ ਮੇਰੀ ਵੀ ਕੀਮਤ ਪੈ ਗਈ, ਭਾਵੇਂ ਦੋ ਬੂੰਦਾਂ ਹੀ ਤੇਰੇ ਵਿੱਚ ਪਿਆ, ਪਰ ਕੀਮਤ ਤੇਰੇ ਨਾਲ ਪਈ ਮੇਰੀ। ਕਹਿਣ ਲੱਗੇ ਅੱਜ ਵਿੱਚ ਪੈਣ ਕਰਕੇ ਕੀਮਤ ਪੈ ਗਈ, ਪਰ ਯਾਦ ਰੱਖੀ ਹੇ ਦੁੱਧ, ਜੇ ਤੂੰ ਮੇਰੀ ਕੀਮਤ ਪਵਾਈ ਹੈ ਨਾ, ਕੱਲ੍ਹ ਨੂੰ ਕਿਤੇ ਅੱਗ ਤੇ ਰੱਖਿਆ ਗਿਆ, ਮੈਂ ਵਾਅਦਾ ਕਰਦਾ ਪਹਿਲਾਂ ਤੇਰੇ ਤੋਂ ਭਾਫ ਬਣ ਕੇ ਉੱਡਾਂਗਾ। ਕਦੀ ਵੇਖਣਾ ਦੁੱਧ ਨੂੰ ਤੁਸੀਂ ਅੱਗ ਤੇ ਰੱਖੋ, ਪਾਣੀ ਪਹਿਲਾਂ ਸੜਦਾ ਹੈ ਤੇ ਦੁੱਧ ਬਾਅਦ ਵਿੱਚ ਥੱਲੇ ਲੱਗਦਾ। ਜਿੰਨੀ ਦੇਰ ਤੱਕ ਦੁੱਧ ਵਿੱਚ ਪਾਣੀ ਮੌਜੂਦ ਹੈ, ਦੁੱਧ ਬਰਤਨ ਦੇ ਨਾਲ ਥੱਲੇ ਨਹੀਂ ਲੱਗੇਗਾ। ਦੁੱਧ ਉਦੋਂ ਸੜਦਾ ਹੈ ਜਦੋਂ ਪਾਣੀ ਵਿੱਚੋਂ ਸੜ ਜਾਏ। ਪਾਣੀ ਨੇ ਕਿਹਾ ਜੇ ਤੂੰ ਨਾ ਤੇ ਪਾਣੀ ਗੱਲਾਂ ਕਰਦਾ ਨਾ ਦੁੱਧ ਗੱਲਾਂ ਕਰਦਾ ਹੈ। ਇਹ ਤੇ ਮੇਰੇ ਸਤਿਗੁਰ ਦੇ ਸਮਝਾਉਣ ਦਾ ਇੱਕ ਤਰੀਕਾ ਹੈ ਕਿ ਪਾਣੀ ਤੇ ਦੁੱਧ ਇਕੱਠੇ ਮਿਲਾ ਕੇ ਬਰਤਨ ਵਿੱਚ ਪਾ ਕੇ ਅੱਗ ਤੇ ਰੱਖ ਦਿੱਤੇ ਗਏ। ਪਾਣੀ ਭਾਫ ਬਣ ਕੇ ਪਹਿਲਾਂ ਉੱਡਿਆ, ਦੁੱਧ ਨੂੰ ਸੇਕ ਬਾਅਦ ਵਿੱਚ ਲੱਗਾ, ਕਿਉਂਕਿ ਪ੍ਰੇਮ ਐਸਾ ਹੈ। ਕਹਿਣ ਲੱਗੇ ਦੁੱਧ ਕੋ ਖਪਣ ਨਾ ਦੇ, ਅਵਟਣ ਆਪੇ ਖਪੈ। ਆਪਣੇ ਆਪ ਦੇ ਉੱਪਰ ਸਾਰੀ ਪੀੜਾ ਝੱਲੀ, ਸੇਕ ਝੱਲਿਆ, ਪਰ ਦੁੱਧ ਨੂੰ ਸੇਕ ਬਾਅਦ ਵਿੱਚ ਲੱਗਣ ਦਿੱਤਾ। ਕਹਿੰਦਾ ਜਦੋਂ ਤੱਕ ਤੇਰੇ ਵਿੱਚ ਮੈਂ ਹਾਂ, ਮੈਂ ਆਪਣੇ ਹੁੰਦਿਆਂ ਤੈਨੂੰ ਸੇਕ ਨਹੀਂ ਲੱਗਣ ਦੇਵਾਂਗਾ। ਤਵਾਰੀਖ ਦੇ ਪੰਨੇ ਪੜ੍ਹ ਕੇ ਵੇਖ ਲਓ, ਇਸੇ ਦਿੱਲੀ ਦੀ ਧਰਤੀ ਤੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਵਰਗੇ ਮਹਾਨ ਗੁਰਸਿੱਖ ਜੋ ਪਾਣੀ ਦੀਆਂ ਬੂੰਦਾਂ ਗੁਰੂ ਤੇਗ ਬਹਾਦਰ ਮਹਾਰਾਜ ਇਸ ਸਮੁੰਦਰ ਦੁੱਧ ਦੇ ਵਿੱਚ ਮਿਕਸ ਹੋ ਗਏ। ਗੁਰੂ ਤੇਗ ਬਹਾਦਰ ਮਹਾਰਾਜ ਤੋਂ ਪਹਿਲਾਂ ਤਿੰਨ ਗੁਰੂ ਕੇ ਪਿਆਰੇ ਭਾਫ ਬਣ ਕੇ ਉੱਡਦੇ ਹਨ, ਕਿਉਂਕਿ ਪਾਣੀ ਤੇ ਦੁੱਧ ਦਾ ਸਮੇਲ ਐਸਾ ਹੈ, ਪ੍ਰੇਮ ਐਸਾ ਕੀਤਾ ਹੈ। ਪਰ ਜਿੱਥੇ ਪਾਣੀ ਪਹਿਲਾਂ ਉੱਡ ਜਾਏ, ਦੁੱਧ ਨੂੰ ਸੇਕ ਬਾਅਦ ਵਿੱਚ ਲੱਗੇ, ਇਹ ਤੇ ਹੈ ਪਿਆਰ ਦੀ ਪਰਿਭਾਸ਼ਾ। ਪਰ ਜਿੱਥੇ ਲੋਕ ਪ੍ਰੀਤ ਪ੍ਰੇਮ ਦੇ ਸੰਬੰਧ ਕਾਇਮ ਕਰਨ ਦੇ ਦਾਅਵੇ ਕਰਨ, ਪਰ ਜਿਹਦੇ ਨਾਲ ਪ੍ਰੇਮ ਪੈਦਾ ਕੀਤਾ ਜਾਏ ਉਹਦੇ ਨਾਲ ਉਹ ਫਿੱਕ ਪੈ ਜਾਏ, ਉਹ ਪਿਆਰ ਕਾਹਦਾ? ਸਤਿਗੁਰ ਨੇ ਬਾਣੀ ਵਿੱਚ ਪ੍ਰੇਮ ਰਸ ਦੀ ਪਰਿਭਾਸ਼ਾ ਬਾਣੀ ਵਿੱਚ ਬੜੇ ਸੁੰਦਰ ਲਫ਼ਜ਼ਾਂ ਵਿੱਚ ਬਿਆਨ ਕੀਤੀ ਹੈ। ਦਾਤਾ ਜੀ ਕਹਿੰਦੇ ਨੇ, ਜਿਨੀ ਨਾ ਪਾਇਓ ਪ੍ਰੇਮ ਰਸ, ਜਿਨੀ ਨਾ ਪਾਇਓ ਪ੍ਰੇਮ ਰਸ, ਕੰਤ ਨਾ ਪਾਇਓ ਸਾਉ। ਜਿਨ੍ਹਾਂ ਨੇ ਪ੍ਰੇਮ ਦਾ ਰਸ ਨਹੀਂ ਮਾਣਿਆ ਤੇ ਕੰਤ ਦੇ ਮਿਲਾਪ ਦਾ ਸਵਾਦ ਨਹੀਂ ਮਾਣਿਆ। ਸੁਹਾਗਣ ਹੀ ਜਾਣਦੀ ਹੈ, ਦੁਹਾਗਣ ਵਿਚਾਰੀ ਨੂੰ ਕੀ ਪਤਾ ਹੈ? ਸੁਹਾਗਣ ਨੂੰ ਪਤਾ ਹੈ। ਇੱਥੇ ਸੁਹਾਗਣ ਦਾ ਅਰਥ ਉਹ ਸਿੱਖ ਜਿਹੜਾ ਸਤਿਗੁਰ ਨਾਲ ਅੰਦਰੋਂ ਸਨੇਹ ਕਰਦਾ ਹੈ। ਜਿਨੀ ਨਾ ਪਾਇਓ ਪ੍ਰੇਮ ਰਸ, ਕੰਤ ਨਾ ਪਾਇਓ ਸਾਓ। ਮਹਾਰਾਜ ਕੀ ਕਹੋਗੇ ਇਹੋ ਜਿਹੇ ਵਿਅਕਤੀਆਂ ਨੂੰ? ਸੁੰਞੇ ਘਰ ਕਾ ਪਹੁਣਾ, ਜਿਉ ਆਇਆ ਤਿਉ ਜਾਓ। ਘਰ ਵਿੱਚ ਕੋਈ ਨਾ ਹੋਵੇ, ਘਰ ਹੋਵੇ ਸੁੰਞਾ ਤੇ ਆ ਜਾਏ ਮਹਿਮਾਨ, ਉਹਨੂੰ ਕੋਈ ਜਲ ਪਾਣੀ ਪੁੱਛੇਗਾ? ਉਹਨੂੰ ਕੋਈ ਜੀ ਆਇਆਂ ਕਹੇਗਾ? ਉਹਦੇ ਵਾਸਤੇ ਜਲ ਪਾਣੀ ਪ੍ਰਸ਼ਾਦ ਕੋਈ ਤਿਆਰ ਕਰੇਗਾ? ਪਹਿਲੀ ਗੱਲ ਤੇ ਸੁੰਨੇ ਘਰ ਦਾ ਲੌਕ ਲੱਗਦਾ ਹੈ। ਜਦੋਂ ਘਰ 'ਚ ਕੋਈ ਨਾ ਹੋਵੇ ਫਿਰ ਦਰਵਾਜ਼ਾ ਹੀ ਬੰਦ ਹੁੰਦਾ ਹੈ। ਦਰਵਾਜ਼ਾ ਬੰਦ ਮਿਲੇਗਾ ਜਦੋਂ ਕਿਸੇ ਨੂੰ ਤੁਸੀਂ ਮਿਲਣ ਜਾਓਗੇ ਨਾ, ਘਰ ਵਿੱਚ ਕੋਈ ਨਹੀਂ, ਤੇ ਜਾਂਦੇ ਨੂੰ ਤਾਲਾ ਲੱਗਾ ਹੋਏਗਾ, ਲੌਕ ਲੱਗਾ ਹੋਏਗਾ। ਸਤਿਗੁਰ ਜੀ ਕਹਿਣ ਲੱਗੇ, ਬੰਦਿਆ ਯਾਦ ਰੱਖੀ, ਮਹਿਮਾਨ ਤਾਂ ਸੁੰਨਿਆ ਘਰ ਵੇਖ ਕੇ ਵਾਪਸ ਮੁੜ ਆਊ। ਹੋ ਸਕਦਾ ਤੂੰ ਇੱਥੇ 70 ਸਾਲ ਰਹਿ ਜਾਏ, 80 ਸਾਲ ਰਹਿ ਜਾਏ, ਜੇ ਜ਼ਿੰਦਗੀ 'ਚ ਪ੍ਰੇਮ ਦਾ ਰਸ ਨਹੀਂ ਮਾਣਿਆ, ਅੰਦਰੋਂ ਸਤਿਗੁਰ ਨਾਲ ਸਨੇਹ ਨਹੀਂ ਕੀਤਾ, ਗੁਣਾਂ ਦਾ ਸੰਗ ਨਹੀਂ ਮਾਣਿਆ, ਤੇ 70 80 100 ਸਾਲ ਉਮਰ ਭੋਗ ਕੇ ਵੀ ਚਲਾ ਜਾਈ, ਹਾਲਤ ਤੇਰੀ ਉਸ ਮਹਿਮਾਨ ਵਰਗੀ ਹੈ ਜਿਹੜਾ ਸੁੰਨੇ ਘਰ ਵਿੱਚ ਗਿਆ, ਜਿਉਂ ਦਾ ਜਿਉਂ ਗਿਆ ਤੇ ਤਿਉਂ ਦਾ ਤਿਉਂ ਵਾਪਸ ਆ ਗਿਆ। ਇਹ ਪਦਾਰਥ, ਮਹਿਲ ਮਾੜੀਆਂ, ਸੰਸਾਰ ਦਾ ਜੋ ਵੀ ਹੈ, ਇਹ ਸਾਡੇ ਮੁਤਾਬਕ ਬਹੁਤ ਵੱਡੀ ਚੀਜ਼ ਹੈ, ਪਰ ਸਤਿਗੁਰ ਇਹਨੂੰ ਆਪਣੀਆਂ ਲਫ਼ਜ਼ਾਂ ਦੇ ਵਿੱਚ ਇੰਜ ਬਿਆਨ ਕਰਦੇ ਹਨ, ਕਹਿੰਦੇ ਸੁੰਨੇ ਘਰ ਕਾ ਪਹੁਣਾ ਜਿਉਂ ਆਇਆ ਤਿਉਂ ਜਾਓ। ਸਤਿਗੁਰ ਨੂੰ ਛੱਡ ਕੇ ਜਾਂਦਾ ਉਹ ਹੀ ਹੈ ਜਿਹਨੂੰ ਪ੍ਰੇਮ ਰਸ ਨਹੀਂ ਮਿਲਿਆ, ਜਿਹਦਾ ਸੰਬੰਧ ਸਤਿਗੁਰ ਨਾਲ ਕਾਇਮ ਨਹੀਂ ਹੋਇਆ। ਇਹ ਰਸ ਦੁਨੀਆ ਦੇ ਲੋਕ ਬੜਿਆਂ ਕੰਮਾਂ ਚੋਂ ਪ੍ਰਾਪਤ ਕਰਦੇ ਨੇ। ਹੁਣ ਕੱਲ ਦਾ ਦਿਨ ਬੜਿਆਂ ਲੋਕਾਂ ਰਸ ਪ੍ਰਾਪਤ ਕੀਤਾ ਹੋਵੇਗਾ, ਕਿਸੇ ਨੇ ਜੂਆ ਖੇਡ ਕੇ ਪ੍ਰਾਪਤ ਕੀਤਾ ਹੋਵੇਗਾ, ਕਿਸੇ ਨੇ ਇਸ ਸ਼ਾਮ ਨੂੰ ਸ਼ਰਾਬ ਦੇ ਪਿਆਲਿਆਂ ਵਿੱਚੋਂ ਦੀ ਲੰਘਾਇਆ ਹੋਵੇਗਾ, ਕਿਸੇ ਨਾ ਕਿਸੇ ਤਰੀਕੇ ਨਾਲ ਕਿਸੇ ਨੇ ਘੁੰਮ ਫਿਰ ਕੇ, ਪਰ ਕਈ ਵਡਭਾਗੇ ਵੀ ਐਸੇ ਹੋਣਗੇ ਉਹ ਗੁਰੂ ਕੋਲ ਆਏ ਹੋਣਗੇ, ਉਹਨਾਂ ਨੇ ਘਰ ਵਿੱਚ ਬਾਣੀ ਪੜ੍ਹੀ ਹੋਏਗੀ, ਆਪਣੇ ਬੱਚਿਆਂ ਨਾਲ ਬੈਠ ਕੇ ਗੁਰੂ ਦੀ ਵਿਚਾਰ ਕੀਤੀ ਹੋਏਗੀ। ਰਸ ਹੈ ਨਾ, ਹਰ ਬੰਦੇ ਦਾ ਆਪਣਾ ਆਪਣਾ ਰਸ ਹੁੰਦਾ ਹੈ, ਹਰ ਬੰਦੇ ਦੀ ਆਪਣੀ ਆਪਣੀ ਬਿਰਤੀ ਹੁੰਦੀ ਹੈ। ਸਤਿਗੁਰ ਪਾਤਸ਼ਾਹ ਮਹਾਰਾਜ ਸਿੱਧਾਂ ਦੇ ਨਾਲ ਜਦੋਂ ਵਿਚਾਰ ਚਰਚਾ ਕਰਦੇ ਨੇ, ਆਸਾ ਰਾਗ ਦਾ ਬੜਾ ਪਿਆਰਾ ਬਚਨ ਹੈ। ਸਿੱਧਾਂ ਦੇ ਕੋਲ ਮਹਾਰਾਜ ਗਏ, ਜੋਗੀਆਂ ਕੋਲ, ਤੇ ਆਪ ਜੀ ਨੂੰ ਪਤਾ ਹੋਏਗਾ ਜਿਨ੍ਹਾਂ ਨੇ ਜੋਗ ਮਤ ਬਾਰੇ ਥੋੜੀ ਬਹੁਤੀ ਸਟੱਡੀ ਕੀਤੀ ਹੈ, ਜੋਗ ਮਤ ਨਸ਼ੇ ਨੂੰ ਪਹਿਲ ਦਿੰਦਾ ਹੈ। ਆ ਜਿਹੜੀ ਭੰਗ ਪੀਣੀ ਹੈ, ਸ਼ਰਾਬ ਪੀਣੀ ਹੈ, ਜੋਗ ਮਤ ਇਹਦੀ ਮਨਾਹੀ ਨਹੀਂ ਕਰਦਾ।
ਆ ਤੁਸੀਂ ਆਮ ਵੇਖਦੇ ਹੋ ਸ਼ਿਵਰਾਤਰੀ ਵਾਲੇ ਦਿਨ ਆਮ ਨਸ਼ੇ ਪੀਤੇ ਜਾਂਦੇ ਨੇ, ਭੰਗ ਘੋਟ ਘੋਟ ਪੀਤੀ ਜਾਂਦੀ ਹੈ, ਕਿਉਂਕਿ ਇਹ ਆਮ ਕਰਕੇ ਮੰਨਦੇ ਨੇ ਵੀ ਜਿਹੜੀ ਭੰਗ ਹੈ ਇਹ ਕੋਈ ਮਨਾਹੀ ਨਹੀਂ ਹੈ, ਇਹ ਕੋਈ ਨਸ਼ਾ ਮਨਾ ਨਹੀਂ ਹੈ, ਇਹ ਸਾਡੇ ਜੀਵਨ ਦੇ ਵਿੱਚ ਰਸ ਪੈਦਾ ਕਰਦਾ। ਪਰ ਬਹੁਤ ਸਾਡੇ ਲਿਖਾਰੀਆਂ ਨੇ ਗੁਰੂਆਂ ਨਾਲ ਇਤਿਹਾਸ ਵਿੱਚ ਐਸੀਆਂ ਗੱਲਾਂ ਵੀ ਲਿਖ ਦਿੱਤੀਆਂ ਜਿਹਦੀ ਬਾਣੀ ਦੇ ਮੁਤਾਬਕ ਕਸਵੱਟੀ ਉੱਪਰ ਇਹ ਇਤਿਹਾਸ ਖਰਾ ਨਹੀਂ ਉਤਰਦਾ। ਬਹੁਤ ਗੱਲਾਂ ਐਸੀਆਂ ਜੋੜੀਆਂ ਹੋਈਆਂ ਨੇ। ਖੈਰ, ਜੋ ਅੱਜ ਵਿਸ਼ੇ ਨਾਲ ਸੰਬੰਧਿਤ ਗੱਲ ਹੈ, ਸਤਿਗੁਰੂ ਜੀ ਜੋਗੀਆਂ ਨਾਲ ਵਿਚਾਰ ਚਰਚਾ ਕਰਦੇ ਨੇ। ਮਹਾਰਾਜ ਗਏ, ਇਤਿਹਾਸ ਦੇ ਪੰਨਿਆਂ ਤੇ ਲਿਖਿਆ ਮਹਾਰਾਜ ਦੇ ਸਾਹਮਣੇ ਇੱਕ ਬਰਤਨ, ਉਹਦੇ ਵਿੱਚ ਸ਼ਰਾਬ ਪਾ ਕੇ ਸਤਿਗੁਰ ਦੇ ਅੱਗੇ ਰੱਖ ਦਿੱਤੀ। ਮਹਾਰਾਜ ਪੁੱਛਦੇ ਵੀ ਇਹ ਕੀ? ਕਹਿੰਦੇ ਜੀ ਇਹ ਸ਼ਰਾਬ ਹੈ, ਨਸ਼ਾ ਹੈ। ਕੀ ਹੁੰਦਾ ਇਹਦੇ ਨਾਲ? ਕਹਿੰਦੇ ਜੀ ਇਹਦੇ ਨਾਲ ਮਨੁੱਖ ਨੂੰ ਮਸਤੀ ਆਉਂਦੀ ਹੈ ਤੇ ਮਸਤੀ ਆ ਕੇ ਆਨੰਦ ਪ੍ਰਾਪਤ ਹੁੰਦਾ ਹੈ। ਕਿਸੇ ਨੇ ਕਰਜ਼ਾ ਦੇਣਾ ਹੋਵੇ ਨਾ, ਕਦੀ ਪੀਣ ਵਾਲੇ ਨੂੰ ਪੁੱਛੋ ਤੂੰ ਕਿਉਂ ਪੀਣਾ? ਕਹਿੰਦਾ ਮੈਂ ਕਰਜ਼ਾ ਬੜਾ ਦੇਣਾ ਤਾਂ ਪੀਣਾ। ਅੱਛਾ, ਜਦੋਂ ਪੀ ਲੈਣਾ ਉਦੋਂ ਕਰਜ਼ਾ ਲਹਿ ਜਾਂਦਾ ਹੈ? ਕਰਜ਼ਾ ਤੇ ਉੱਥੇ ਖਲੋਤਾ, ਪੀ ਕੇ 10 ਮਿੰਟ ਭੁੱਲ ਜਾਂਦਾ, ਤੈਨੂੰ ਫਰਕ ਇੰਨਾ ਪੈਂਦਾ ਹੈ। ਸਿਰਫ ਇੰਨਾ ਹੈ, 10 ਮਿੰਟ ਭੁੱਲ ਜਾਂਦਾ ਹੈ ਤੈਨੂੰ ਤਾਂ ਪੀਣਾ। ਤੇ ਕਰਜ਼ੇ ਦੀ ਚਿੰਤਾ ਤੇ ਮਾਂ ਨੂੰ ਵੀ ਹੈ। ਹੁਣ ਮਾਂ ਬਾਰੇ ਕੀ ਸੋਚੇਗਾ ਭਲਿਆ? ਕਰਜ਼ੇ ਦੀ ਚਿੰਤਾ ਤੇ ਤੇਰੀ ਬੇਟੀ ਨੂੰ ਵੀ ਓਨੀ ਹੈ ਜਿੰਨੀ ਪਿਤਾ ਨੂੰ ਹੈ, ਉਹਦੇ ਬਾਰੇ ਕੀ ਸੋਚੇਗਾ? ਮੇਰੇ ਵੀਰ, ਪੀਣ ਵਾਲਿਆ ਸੋਚੀ ਜ਼ਰੂਰ। ਜੇ ਤੇ ਕਿਸੇ ਟੈਨਸ਼ਨ ਕਰਕੇ, ਚਿੰਤਾ ਕਰਕੇ ਪੀਣਾ ਤੇ ਘਰ ਵਿੱਚ ਪਤਨੀ ਨੂੰ ਵੀ ਓਨੀ ਚਿੰਤਾ ਹੈ ਜਿੰਨੀ ਤੈਨੂੰ ਹੈ। ਜਿੰਨੀ ਤੈਨੂੰ ਚਿੰਤਾ ਓਨੀ ਤੇਰੀ ਜਵਾਨ ਹੋਈ ਧੀ ਨੂੰ ਵੀ ਓਨੀ ਚਿੰਤਾ ਹੈ ਤੇ ਪੁੱਤ ਨੂੰ ਵੀ ਓਨੀ ਚਿੰਤਾ ਹੈ। ਫਿਰ ਉਹਨਾਂ ਬਾਰੇ ਕੀ ਸੋਚੇਗਾ? ਲੈ ਕੇ ਆਏਗਾ ਪੱਛਮੀ ਸੱਭਿਅਤਾ ਦਾ ਸਾਰਾ ਕਲਚਰ ਖਿੱਚ ਕੇ ਵੀ ਸਾਰਾ ਪਰਿਵਾਰ ਰਲ ਕੇ ਪੀਏ, ਕਿਉਂਕਿ ਸਾਰੇ ਚਿੰਤਾਗ੍ਰਸਤ ਆ, ਸਾਰੇ ਵੀ ਰਲ ਕੇ ਪੀ ਲਓ, ਕਰਜ਼ਾ ਫਿਰ ਵੀ ਦੇਣਾ ਹੈ, ਪੈਸੇ ਫਿਰ ਵੀ ਦੇਣੇ ਹਨ। ਇਹ ਤੇ ਕਹਿਣਾ ਇਸ ਤਰ੍ਹਾਂ ਹੈ ਜਿਵੇਂ ਕਬੂਤਰ ਨੂੰ ਬਿੱਲੀ ਪੈਂਦੀ ਹੋਵੇ, ਕਿਸੇ ਬਿੱਲੀ ਨੂੰ ਕੂਕਰ ਭੱਜ ਕੇ ਪੈਂਦਾ ਹੋਵੇ ਤੇ ਕੋਈ ਬਿੱਲੀ ਨੂੰ ਇਹ ਗੱਲ ਕਹਿ ਦੇਵੇ ਜਦੋਂ ਕੁੱਤਾ ਆਵੇ ਅੱਖਾਂ ਬੰਦ ਕਰ ਲਿਆ ਕਰ, ਤੇ ਤਰਸ ਥੋੜਾ ਕੀਤਾ ਬਿੱਲੀ ਉੱਪਰ ਕਿਸੇ ਨੇ ਕਹਿਣ ਵਾਲੇ ਨੇ, ਉਹ ਅੱਖਾਂ ਬੰਦ ਕਰੇਗਾ, ਬਿੱਲੀ ਕੋਲੋਂ ਭੱਜਿਆ ਨਹੀਂ ਜਾਣਾ, ਕੂਕਰ ਨੇ ਛੇਤੀ ਫੜ ਲੈਣਾ ਹੈ। ਕਰਜ਼ਾ ਦੇਣ ਵਾਲੇ ਮੇਰੇ ਵੀਰ, ਬੜਾ ਸੌਖਾ ਕੰਮ ਹੈ, ਜਿੰਨੇ ਦੀ ਪੀਣਾ ਹਿਸਾਬ ਲਾ ਲਾ, ਕੁਝ ਨਾ ਕੋਈ ਤੇ ਹੌਲਾ ਹੋਏਗਾ ਨਾ, ਕੁਝ ਨਾ ਕੁਝ ਭਾਰ ਤੇ ਸਖਣਾ ਹੋਏਗਾ ਨਾ। ਤੇ ਬਹੁਤ ਵਾਰੀ ਕਰਜ਼ੇ ਅਸੀਂ ਬਿਜ਼ਨਸ ਚਲਾਉਣ ਵਾਸਤੇ ਘੱਟ ਲੈਂਦੇ ਆ, ਐਸ਼ ਪ੍ਰਸਤੀ ਵਾਸਤੇ ਵੱਧ ਲੈ ਜਾਂਦੇ ਨੇ। ਜਿਹੜੇ ਬਿਜ਼ਨਸ ਚਲਾਉਣ ਵਾਸਤੇ ਲੈ ਜਾਂਦੇ ਨੇ ਉਹ ਤੇ ਲੈ ਵੀ ਜਾਂਦੇ ਨੇ। ਬਹੁਤ ਵਾਰੀ ਵਿਅਕਤੀ ਦੇਖਾ ਦੇਖੀ ਕਰਕੇ ਬਹੁਤ ਜ਼ਿਆਦੀਆਂ ਆਤਮ ਹੱਤਿਆਵਾਂ ਦੇ ਪਿੱਛੇ ਕਾਰਨ ਸਾਡੇ ਵਧੇ ਹੋਏ ਚਸਕੇ, ਸਾਡੇ ਵਧੇ ਹੋਏ ਰਸਾਂ ਦਾ ਕਾਰਨ ਹੈ ਕਿ ਇੱਕ ਬਹੁਤ ਸੁੰਦਰ ਮਨੁੱਖ ਆਪਣੇ ਜੀਵਨ ਦੀ ਲੀਲਾ ਨੂੰ ਖਤਮ ਕਰਕੇ ਸੰਸਾਰ ਤੋਂ ਕੂਚ ਕਰ ਜਾਂਦਾ ਹੈ। ਕਾਰਨ ਕੀ ਹੈ ਕਿ ਚਾਦਰ ਵੇਖ ਕੇ ਪੈਰ ਪੁੱਟਣਾ ਨਹੀਂ ਆਇਆ, ਚਾਦਰ ਛੋਟੀ ਸੀ, ਪੈਰ ਦੀਆਂ ਪੁਲਾਂਘਾਂ ਥੋੜ੍ਹੀਆਂ ਜਿਹੀਆਂ ਵੱਡੀਆਂ ਪੁੱਟ ਬੈਠੇ। ਸਤਿਗੁਰੂ ਜੀ ਨੇ ਬੜੇ ਪਿਆਰੇ ਬਚਨ ਕਹੇ, ਜੋਗੀਓ ਕਿਉਂ ਪੀਂਦੇ ਹੋ?
ਕਹਿੰਦੇ ਇਸ ਕਰਕੇ ਜੀ ਇਹਦੇ ਨਾਲ ਮਸਤੀ ਬੜੀ ਆਉਂਦੀ, ਰਸ ਬੜਾ ਟਿਕਦਾ ਹੈ। ਮਹਾਰਾਜ ਕਹਿਣ ਲੱਗੇ ਕਿੰਨੀ ਦੇਰ? ਕਹਿੰਦੇ ਰਾਤ ਪੀਦੀ ਹੈ, ਸਵੇਰੇ ਲਹਿ ਜਾਂਦੀ ਹੈ। ਚਲੋ ਮੈਂ ਉਹਨਾਂ ਭਰਾਵਾਂ ਤੇ ਇੱਕ ਹੋਰ ਸਵਾਲ ਕਰਦਾ ਵੀ ਤੁਸੀਂ ਰਾਤ ਆਣ ਕੇ ਸੌਂਦੇ ਹੋ ਤੇ ਦਿਨ ਵੇਲੇ ਤੇ ਕੰਮ ਕਰਦੇ ਹੋ ਨਾ, ਚਿੰਤਾ ਤਾਂ ਦਿਨ ਵੇਲੇ ਵੀ ਉਨੀ ਰਹਿੰਦੀ ਹੈ। ਜੇ ਦਿਨ ਰਾਤ ਹੀ ਇਸ ਕੰਮ 'ਚ ਲੰਘੇਗਾ, ਸੰਸਾਰ ਕਿਵੇਂ ਚੱਲੇਗਾ? ਜੇ ਤੁਹਾਡੇ ਮੇਰੇ ਵੀਰ ਪੀਣ ਵਾਲੇ ਹੋ, ਜੇ ਤੁਹਾਡੇ ਮੁਤਾਬਕ ਦੁਨੀਆ ਦਾ ਹਰ ਵਿਅਕਤੀ ਪੀਣਾ ਸ਼ੁਰੂ ਕਰ ਦੇਵੇ, ਅੰਦਾਜ਼ਾ ਲਗਾਓ ਸੰਸਾਰ ਦੀ ਕੀ ਹਾਲਤ ਹੋਏਗੀ। ਅੰਦਾਜ਼ਾ ਲਗਾ ਲਓ, ਜੇ ਹਰ ਵਿਅਕਤੀ, ਡਾਕਟਰ ਵੀ ਪੀ ਕੇ ਆਪਰੇਸ਼ਨ ਕਰੇ, ਗੱਡੀ ਚਲਾਉਣ ਵਾਲਾ ਪੀ ਕੇ ਗੱਡੀ ਚਲਾਏ, ਪਾਇਲਟ ਜਹਾਜ਼ ਨੂੰ ਚਲਾਉਣ ਵਕਤ ਨਸ਼ਾ ਪੀ ਲਵੇ, ਹਰ ਵਿਅਕਤੀ ਨਸ਼ੇੜੀ ਹੋ ਜਾਏ, ਸੰਸਾਰ ਦੀ ਬਣਤਰ ਕੈਸੀ ਹੋਏਗੀ ਅੰਦਾਜ਼ਾ ਤੁਸੀਂ ਆਪ ਲਾ ਲਓ। ਜਿਹੜੇ ਇਸ ਗੱਲ ਦੀ ਹਾਮੀ ਭਰਦੇ ਨੇ, ਨਸ਼ਾ ਪੀਣ ਦੇ ਨਾਲ ਮਨੁੱਖ ਮਸਤੀ ਵਿੱਚ ਆ ਜਾਂਦਾ ਹੈ ਤੇ ਸੁਰਤ ਟਿਕਦੀ ਹੈ। ਇਹ ਕੇਵਲ ਆਪਣਾ ਰਸ ਹੈ ਵਕਤੀ ਤੌਰ ਤੇ। ਸਤਿਗੁਰ ਦਾ ਸ਼ਬਦ ਪੜੋ ਆਸਾ ਰਾਗ ਅੰਦਰ, ਇੱਕ ਵਾਰ ਸਵੈ ਪੜਚੋਲ ਕਰਨਾ। ਸਤਿਗੁਰ ਜੀ ਸਿੱਧਾਂ ਨੂੰ ਪੁੱਛਦੇ ਕਿੰਨੀ ਦੇਰ ਨਸ਼ਾ ਰਹਿੰਦਾ? ਕਹਿੰਦੇ ਰਾਤ ਪੀਦਾ ਸਵੇਰੇ ਲਹਿ ਜਾਂਦਾ। ਕਹਿੰਦੇ ਆਓ ਫਿਰ ਮੈਂ ਤੁਹਾਨੂੰ ਇੱਕ ਨਸ਼ਾ ਦਿੰਨਾ, ਇਹ ਨਸ਼ਾ ਐਸਾ ਹੈ ਤੁਸੀਂ ਰਾਤ ਪੀਓਗੇ ਸਵੇਰੇ ਨਹੀਂ ਲਵੇਗਾ, ਜਦੋਂ ਤੱਕ ਜੀਵਨ ਰਵੇਗਾ, ਮੈਂ ਕਹਿੰਦਾ ਜੀਵਨ ਵੀ ਨਾ ਰਵੇ, ਸਰੀਰ ਵੀ ਨਾ ਰਵੇ, ਤੁਸੀਂ ਇਹ ਨਸ਼ਾ ਕਰਕੇ ਜਿਹੜਾ ਜੀਵਨ ਬਤੀਤ ਕਰ ਜਾਣਾ ਨਾ, ਰਹਿੰਦੀ ਦੁਨੀਆ ਤੱਕ ਤੇਰੇ ਉਸ ਜੀਵਨ ਦੀਆਂ ਮਿਸਾਲਾਂ ਦੇ ਕੇ ਲੋਕ ਉਸ ਵਿੱਚੋਂ ਨਸ਼ਾ ਲਿਆ ਕਰਨਗੇ। ਸਾਹਿਬਜ਼ਾਦੇ 7 ਤੇ 9 ਸਾਲ ਜੀਵਨ ਬਤੀਤ ਕਰਕੇ ਗਏ, ਪਰ ਜਿਹੜੀ ਪ੍ਰੇਮ ਦਾ ਰਸ ਉਹਨਾਂ ਨੇ ਜੀਵਨ ਦੇ ਵਿੱਚ ਲਿਆ, ਅੱਜ ਤੱਕ ਮੇਰੇ ਵਰਗੇ ਵਿਅਕਤੀ ਨੂੰ ਸਮਝਾਉਣ ਵਾਸਤੇ ਦਲੀਲ ਉਹਨਾਂ ਦੀ ਦਿੱਤੀ ਜਾਂਦੀ ਹੈ, ਜ਼ਿੰਦਗੀ ਜਿਊਣੀ ਹੈ ਭਲਿਆ ਉਹਨਾਂ ਵਰਗੀ ਬਤੀਤ ਕਰੀ ਜਿਨ੍ਹਾਂ ਨੇ ਵਾਕਿਆ ਹੀ ਪ੍ਰੇਮ ਦਾ ਰਸ ਪ੍ਰਾਪਤ ਕਰਕੇ ਸੱਚੀ ਜੀਵਨ ਦੀ ਲੀਲਾ ਜਿਹੜੀ ਹੈ ਉਹਨੂੰ ਨੇਪਰੇ ਚਾੜਿਆ ਹੈ। ਸਤਿਗੁਰ ਦਾ ਬੜਾ ਪਿਆਰਾ ਵਾਕ ਮਹਾਰਾਜ ਬਖਸ਼ਿਸ਼ ਕਰ ਦੇਣਾ। ਰਹਾਉ ਦੇ ਬੰਦ ਵਿੱਚ ਕਹਿ ਦਿੱਤਾ ਸਤਿਗੁਰ ਨੇ, ਬਾਬਾ ਹੇ ਜੋਗੀ ਮਨ ਮਤਵਾਰੋ, ਇਹ ਮਨ ਮਤਵਾਰਾ, ਇਹ ਮਨ ਮਸਤ ਉਹਦਾ ਹੈ। ਬਾਬਾ ਮਨ ਮਤਵਾਰੋ ਨਾਮ ਰਸ ਪੀਵੈ, ਜਿਹਨੂੰ ਨਾਮ ਦਾ ਰਸ ਪੀਣਾ ਆ ਗਿਆ। ਸਹਿਜ ਰੰਗ ਰਚ ਰਹਿਆ, ਜਿਹੜਾ ਸਹਿਜ ਦੇ ਰੰਗ ਵਿੱਚ ਮਸਤ ਹੋ ਗਿਆ, ਇੱਕ ਮਿੱਕ ਹੋ ਗਿਆ। ਐ ਨਿਸ ਬਣੀ, ਐ ਨਿਸ ਦਿਨ ਰਾਤ, ਇਹ ਨਸ਼ਾ ਰਾਤ ਪੀਂਦਾ ਸਵੇਰੇ ਲਹਿ ਗਿਆ, ਸਵੇਰੇ ਉੱਠਿਆ ਨਹੀਂ ਜਾਣਾ, ਪਰਿਵਾਰ 'ਚ ਕੰਮਕਾਰ ਨਹੀਂ ਹੋਣੇ, ਡਿੱਗ ਡਿੱਗ ਪੈਣਾ ਹੈ। ਇਹ ਨਸ਼ਾ ਤੈਨੂੰ ਕੰਮ ਕਰਨ ਦਾ ਉਤਸ਼ਾਹ ਬਖਸ਼ਿਸ਼ ਕਰੇਗਾ। ਐ ਨਿਸ ਬਣੀ ਪ੍ਰੇਮ ਲਿਵ ਲਾਗੀ, ਸ਼ਬਦ ਅਨਾਹਦ ਗਹਿਆ। ਇਹ ਪ੍ਰੇਮ ਦੀ ਜਿਹੜੀ ਲਿਵ ਹੈ ਇਹ ਇਸ ਨਸ਼ੇ ਨਾਲ ਲੱਗੇਗੀ। ਨਸ਼ੇ ਕੱਢਣ ਦਾ ਤਰੀਕਾ ਕਿੱਡਾ ਪਿਆਰਾ ਦੱਸਿਆ। ਗੁੜ ਕਰ ਗਿਆਨ, ਤੁਸੀਂ ਗੁੜ ਘੋਲਦੇ ਹੋ, ਪਰਮਾਤਮਾ ਨਾਲ ਡੂੰਘੀ ਸਾਂਝ। ਜਿਹੜੇ ਵਿਅਕਤੀ ਕਹਿੰਦੇ ਨਸ਼ਾ ਪੀਣ ਦੀ ਮਨਾਹੀ ਕਿੱਥੇ ਹੈ ਬਾਣੀ ਵਿੱਚ, ਆ ਪੜ੍ਹ ਲਓ ਸ਼ਬਦ। ਸਤਿਗੁਰ ਨੇ ਉਹ ਹਵਾਲੇ ਸਾਰੇ ਨਸ਼ਾ ਕੱਢਣ ਵਾਲੇ ਵਰਤੇ, ਪਰ ਵਿੱਚ ਗੱਲ ਗੁਣ ਭਰ ਦਿੱਤੇ। ਸਤਿਗੁਰ ਨੇ ਸਮਝਾਉਣ ਵਕਤ ਗੱਲ ਗੁਣਾਂ ਦੀ ਕੀਤੀ। ਗੁੜ ਕਰ ਗਿਆਨ ਤੁਸੀਂ ਗੁੜ ਘੋਲਦੇ ਹੋ, ਆਪਣੇ ਜੀਵਨ 'ਚ ਡੂੰਘਾ ਗਿਆਨ ਪ੍ਰਾਪਤ ਕਰੋ, ਪਰਮਾਤਮਾ ਨਾਲ ਇੱਕ ਮਿੱਕ ਹੋ ਜਾਓ, ਡੂੰਘੀ ਸਾਂਝ ਤੁਹਾਡੇ ਵਾਸਤੇ ਗੁੜ ਹੋਵੇ। ਗੁੜ ਕਰ ਗਿਆਨ ਧਿਆਨ ਕਰ ਧਾਵੈ। ਵਿੱਚ ਤੁਸੀਂ ਮਹੂਏ ਦੇ ਫੁੱਲ ਬਣਾਉਂਦੇ ਹੋ ਸ਼ਰਾਬ ਨੂੰ ਵਧੀਆ ਕੱਢਣ ਲਈ, ਇੰਜ ਕਰੋ ਪਰਮਾਤਮਾ ਨਾਲ ਜੁੜੀ ਹੋਈ ਸੁਰਤ, ਇਕਾਗਰ ਮਨ ਵਿੱਚ ਮਹੂਏ ਦੇ ਫੁੱਲ ਹੋਣ। ਗੁੜ ਕਰ ਗਿਆਨ ਧਿਆਨ ਕਰ ਧਾਵੈ, ਕਰ ਕਰਨੀ ਕਸ ਪਾਈਐ। ਤੁਸੀਂ ਵਿੱਚ ਸੱਕ ਪਾਉਂਦੇ ਹੋ ਲੱਕੜਾਂ ਦੇ, ਸੱਕ ਪਾਉਣ ਦੀ ਲੋੜ ਨਹੀਂ, ਉੱਚਾ ਆਚਰਣ ਬਣਾਓ, ਉੱਚਾ ਕਿਰਦਾਰ, ਉੱਚਾ ਕਰੈਕਟਰ, ਇਖਲਾਕੀ ਜੀਵਨ ਹੋਵੇ, ਇਹ ਉਹਦੇ ਵਿੱਚ ਸੱਕ ਪਾਉਣੇ ਹਨ। ਭਾਠੀ ਭਵਨ, ਆਪਣੇ ਅੰਦਰੋਂ ਮੋਹ ਨੂੰ ਸਾੜ ਦਿਓ। ਮੋਹ ਨੂੰ ਸਾੜਨਾ, ਇਹ ਸਰੀਰ ਭੱਠੀ ਬਣ ਜਾਏਗਾ ਜਿਹਦੇ ਵਿੱਚ ਸ਼ਰਾਬ ਪਾਈ ਜਾਣੀ ਹੈ, ਸ਼ਰਾਬ ਕੱਢੀ ਜਾਣੀ ਹੈ। ਭਾਠੀ ਭਵਨ ਪ੍ਰੇਮ ਕਾ ਪੋਚਾ, ਉੱਪਰ ਪੋਚਾ ਵੀ ਫੇਰਿਆ ਜਾਂਦਾ ਤੂੜੀ ਰਲਾ ਕੇ ਤਾਂ ਕਿ ਭਾਫ ਨਾ ਬਾਹਰ ਨਿਕਲੇ। ਕਹਿਣ ਲੱਗੇ ਪ੍ਰੇਮ ਦਾ ਪੋਚਾ, ਜੀਵਨ 'ਚ ਪ੍ਰੇਮ ਪੈਦਾ ਕਰ। ਭਾਠੀ ਭਵਨ ਪ੍ਰੇਮ ਕਾ ਪੋਚਾ, ਫਿਰ ਕੀ ਹੋਏਗਾ? ਇਤ ਰਸ ਅਮਿਓ ਚੁਆਈਐ। ਜੋਗੀ ਬੜੇ ਚੰਗੇ ਹੋਣਗੇ, ਮਹਾਰਾਜ ਦੀ ਬਹਿ ਕੇ ਗੱਲ ਸੁਣੀ ਗਏ ਵੀ ਮਹਾਰਾਜ ਆਹ ਗੱਲਾਂ ਤੇ ਸਾਨੂੰ ਕਿਸੇ ਨੇ ਦੱਸੀਆਂ ਹੀ ਨਹੀਂ। ਪਰ ਅੱਜ ਦੇ ਇਸ ਅਗਾਂਹ ਵਧੂ ਸਮੇਂ ਵਿੱਚ ਸਾਡੇ ਕੋਲ ਸਮਾਂ ਹੈ ਨਹੀਂ ਗੁਰੂ ਕੋਲ ਪੁੱਛਣ ਦਾ ਕਿ ਮਹਾਰਾਜ ਇਹਨਾਂ ਨਸ਼ਿਆਂ ਤੋਂ ਅਸੀਂ ਮੁਕਤ ਕਿਵੇਂ ਹੋਣਾ, ਸਾਨੂੰ ਦੱਸੋ ਤਾਂ ਸਹੀ। ਪਰਿਵਾਰ ਵਿੱਚ ਬਹਿ ਕੇ ਗੱਲਾਂ ਕਰੀਏ, ਪਰਿਵਾਰ ਵਿੱਚ ਉਸਾਰੂ ਸੋਚ ਦੀਆਂ ਗੱਲਾਂ ਕਰੀਏ, ਪਰਿਵਾਰ ਨੂੰ ਅੱਗੇ ਲਿਜਾਣ ਦੀਆਂ ਗੱਲਾਂ ਕਰੀਏ, ਕਿਵੇਂ ਹੋਣਾ ਹੈ? ਸਤਿਗੁਰੂ ਜੀ ਨੇ ਕਿੰਨਾ ਪਿਆਰਾ ਬਚਨ ਕੀਤਾ। ਪੂਰਾ ਪੂਰਾ, ਪੂਰੇ ਗੁਣਾਂ ਨਾਲ ਭਰਿਆ ਹੋਇਆ ਪਰਮਾਤਮਾ, ਪੂਰਾ ਸਾਚ ਪਿਆਲਾ, ਇਹ ਸੱਚਾ ਪਿਆਲਾ, ਸੱਚ ਦਾ ਪਿਆਲਾ ਜੋ ਪੂਰੇ ਗੁਣਾਂ ਨਾਲ ਭਰਪੂਰ ਹੈ। ਸਹਿਜੇ ਤਿਸੇ ਪਿਆਏ, ਸਹਿਜ ਵਿੱਚ ਟਿਕਾ ਕੇ ਪ੍ਰਮਾਤਮਾ ਆਪ ਪਿਆਉਂਦਾ ਹੈ ਜਿਹੜਾ ਉਹਦੇ ਕੋਲ ਬੈਠਦਾ ਹੈ। ਸਹਿਜੇ ਤਿਸੇ ਪਿਆਏ ਜਾਂ ਕੋ ਨਦਰ ਕਰੇ। ਫਿਰ ਜਿਹੜਾ ਪੀ ਲੈਂਦਾ ਹੈ ਨਾ, ਅੰਮ੍ਰਿਤ ਕਾ ਵਾਪਾਰੀ ਹੋਵੇ, ਜਿਹੜਾ ਇਸ ਸੱਚੇ ਅੰਮ੍ਰਿਤ ਦਾ ਵਪਾਰੀ ਬਣ ਗਿਆ, ਕਿਆ ਮਦ ਛੂਛੈ ਭਾਉ ਤਰੈ, ਉਹ ਝੂਠਿਆਂ ਨਸ਼ਿਆਂ ਵਿੱਚ ਮੁੜ ਕੇ ਨਹੀਂ ਫਸੇਗਾ, ਝੂਠੇ ਨਸ਼ੇ ਦੇ ਵਿੱਚ ਆਪਣੇ ਜੀਵਨ ਨੂੰ ਬਰਬਾਦ ਨਹੀਂ ਕਰੇਗਾ। ਕਿਆ ਮਦ ਛੂਛੈ ਭਾਉ ਤਰੇ। ਫਿਰ ਕਹਤਾ ਗੁਰ ਕੀ ਸਾਖੀ ਅੰਮ੍ਰਿਤ ਬਾਣੀ, ਗੁਰੂ ਦੀ ਸੱਚੀ ਸਿੱਖਿਆ, ਸਾਖੀ ਦਾ ਅਰਥ ਹੈ ਸਿੱਖਿਆ। ਗੁਰ ਕੀ ਸਾਖੀ ਅੰਮ੍ਰਿਤ ਬਾਣੀ, ਗੁਰੂ ਦੀ ਸੱਚੀ ਸਿੱਖਿਆ ਨਾਲ ਅੰਮ੍ਰਿਤ ਵਰਗਾ ਜੀਵਨ ਬਣ ਗਿਆ। ਪੀਵਤ ਹੀ ਪਰਵਾਨ।